ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮੱਤ ਤੇ ਪਰਦਾ ਵਿੱਚ ਪ੍ਰੀਤ ਵਿੱਕੀ ਨਾਲ ਵਿਆਹ ਤੋਂ ਬਾਅਦ ਬਹੁਤ ਜ਼ਿਆਦਾ ਪਛਤਾ ਰਹੀ ਹੈ। ਉਸ ਦਾ ਘਰ ਵਿੱਚ ਕੋਈ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਤੇ ਉਸ ਦਾ ਦਿਲ ਕਰਦਾ ਹੈ ਕਿ ਸਿਰਫ ਉਹ ਆਪਣੀ ਮੰਮੀ ਨਾਲ ਜਾ ਕੇ ਮਿਲੇ ਤੇ ਉਹਨਾਂ ਨਾਲ ਗੱਲਬਾਤ ਕਰੇ ਤੇ ਆਪਣੇ ਦੁੱਖ ਸੁੱਖ ਸਾਂਝਾ ਕਰੇ। ਤਾਂ ਉਹ ਸੋਚਦੀ ਹੈ ਕਿ ਮੈਂ ਅਮਨ ਨੂੰ ਜਿਹੜਾ ਸੁਨੇਹਾ ਦਿੱਤਾ ਸੀ, ਪਤਾ ਨਹੀਂ ਉਹਨੇ ਮੰਮੀ ਨੂੰ ਦੱਸਿਆ ਹੋਣਾ ਜਾਂ ਨਹੀਂ, ਪਰ ਉਹ ਕਹਿੰਦੀ ਹੈ ਕਿ ਸ਼ਾਇਦ ਉਸਨੇ ਮੰਮੀ ਨੂੰ ਨਹੀਂ ਦੱਸਿਆ। ਜੇ ਉਸਨੇ ਮੰਮੀ ਨੂੰ ਦੱਸਿਆ ਹੁੰਦਾ ਤਾਂ ਉਹਦਾ ਹੁਣ ਤੱਕ ਕੋਈ ਨਾ ਕੋਈ ਫੋਨ ਆ ਜਾਂਦਾ। ਤੇ ਉਸਦੀ ਸੱਸ ਵੀ ਉਸ ਨੂੰ ਤਾਨੇ ਮਿਹਣੇ ਮਾਰਨ 'ਚ ਕੋਈ ਕਮੀ ਨਹੀਂ ਛੱਡਦੀ ਤੇ ਉਹ ਉਸਨੂੰ ਕਹਿੰਦੀ ਹੈ ਕਿ ਜੇਕਰ ਤੇਰਾ ਇੱਥੇ ਦਿਲ ਨਹੀਂ ਲੱਗਦਾ, ਤੂੰ ਬੇਸ਼ੱਕ ਕਿਤੇ ਵੀ ਚਲੀ ਜਾ, ਸਾਨੂੰ ਤੇਰੀ ਕੋਈ ਲੋੜ ਨਹੀਂ ਹੈ। ਇਹ ਸੁਣ ਕੇ ਪ੍ਰੀਤ ਬਹੁਤ ਜ਼ਿਆਦਾ ਦੁਖੀ ਹੋ ਜਾਂਦੀ ਹੈ। ਤੇ ਦੂਜੇ ਪਾਸੇ ਮੰਮੀ ਸੋਚਦੇ ਨੇ ਕਿ ਹਾਂ, ਪ੍ਰੀਤ ਦੀ ਸਹੇਲੀ ਮੈਨੂੰ ਇਹ ਕੀ ਕਹਿ ਕੇ ਗਈ ਹੈ ਕਿ ਪ੍ਰੀਤ ਮੈਨੂੰ ਮਿਲਣਾ ਚਾਹੁੰਦੀ ਹੈ। ਹੁਣ ਮੈਂ ਉਹ ਕਿਹੜਾ ਬਹਾਨਾ ਬਣਾਵਾਂ ਜਿਹਦੇ ਨਾਲ ਮੈਂ ਪ੍ਰੀਤ ਨੂੰ ਮਿਲਣ ਜਾਵਾਂ? ਜੇਕਰ ਮੈਂ ਪ੍ਰੀਤ ਨੂੰ ਮਿਲਣ ਨਹੀਂ ਗਈ ਤੇ ਕਿਤੇ ਮੈਂ ਮਰ ਗਈ ਤਾਂ ਮੇਰੇ ਦਿਲ ਵਿੱਚ ਹਮੇਸ਼ਾ ਹੀ ਇਹ ਗੱਲ ਰਹਿ ਜਾਣੀ ਹੈ ਕਿ ਪਤਾ ਨਹੀਂ ਉਸਨੇ ਮੇਰੇ ਨਾਲ ਕਿਹੜੀ ਇਹੋ ਜਿਹੀ ਗੱਲ ਕਰਨੀ ਸੀ ਤੇ ਉਹ ਵੀ ਸਾਰੀ ਜ਼ਿੰਦਗੀ ਮੇਰੇ ਲਈ ਤੜਫਦੀ ਰਹੇਗੀ। ਤੇ ਮੰਮੀ ਜੀ ਇਹ ਸੋਚ-ਸੋਚ ਕੇ ਪਰੇਸ਼ਾਨ ਹੁੰਦੇ ਹਨ ਤੇ ਜੀਤਾ ਨਾਲ ਗੱਲ ਕਰਨ ਬਾਰੇ ਸੋਚਦੇ ਹਨ, ਪਰ ਫਿਰ ਉਹ ਕਹਿੰਦੇ ਨੇ ਕਿ ਜੇ ਮੈਂ ਜੀਤਾ ਨਾਲ ਗੱਲ ਕੀਤੀ ਤਾਂ ਜੀਤਾ ਸ਼ਾਇਦ ਸੋਨੂੰ ਨੂੰ ਦੱਸ ਦੇਵੇ ਤੇ ਇਹ ਦੋਨੋਂ ਜਣੇ ਮੇਰੇ ਦੁਆਲੇ ਹੋ ਜਾਣ ਤੇ ਮੇਰੇ ਘਰ ਵਿੱਚ ਦੁਬਾਰਾ ਤੋਂ ਲੜਾਈ ਦਾ ਮਾਹੌਲ ਬਣ ਜਾਏਗਾ। ਇਸ ਨਾਲੋਂ ਚੰਗਾ ਇਹ ਹੈ ਕਿ ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕਰਾਂਗੀ, ਜਿਵੇਂ ਚੱਲ ਰਿਹਾ ਹੈ ਚੱਲੇ। ਜਿਸ ਦਿਨ ਸੋਨੂੰ ਤੇ ਜੀਤਾ ਕਿਤੇ ਬਾਹਰ ਜਾਣਗੇ, ਉਸ ਦਿਨ ਮੈਂ ਆਪ ਜਾ ਕੇ ਅਮਨ ਦੇ ਨੇ ਜਿਹੜਾ ਮੈਨੂੰ ਨੰਬਰ ਦਿੱਤਾ ਸੀ, ਉਸ 'ਤੇ ਫੋਨ ਕਰਕੇ ਉਸ ਤੋਂ ਉਸਦਾ ਐਡਰੈਸ ਲੈ ਕੇ ਪ੍ਰੀਤ ਨੂੰ ਮਿਲ ਆਵਾਂਗੀ। ਤੇ ਸੋਨੂੰ ਮੰਮੀ ਨੂੰ ਕਹਿੰਦਾ ਹੈ ਕਿ ਅਸੀਂ ਬਾਹਰ ਕਿਸੇ ਕੰਮ ਲਈ ਜਾਣਾ ਹੈ ਤੇ ਮੰਮੀ ਉਸ ਨੂੰ ਕਹਿੰਦੇ ਨੇ ਕਿ ਠੀਕ ਹੈ, ਤੁਸੀਂ ਜਾ ਆਓ। ਤੇ ਸੋਨੂੰ ਕਹਿੰਦਾ ਹੈ ਕਿ ਸਾਨੂੰ ਪੂਰਾ ਇੱਕ ਦਿਨ ਲੱਗ ਜਾਏਗਾ ਤੇ ਮੰਮੀ ਇਸ ਵਿੱਚ ਖੁਸ਼ ਹੋ ਜਾਂਦੇ ਹਨ। ਤੇ ਸੰਦੀਪ ਨੂੰ ਵੀ ਕੰਵਲ ਨੇ ਕਹਿ ਦਿੱਤਾ ਹੈ ਕਿ ਜੇਕਰ ਹੁਣ ਵਿੱਕੀ ਉਸ 'ਤੇ ਹੱਥ ਚੱਕਦਾ ਹੈ ਤਾਂ ਤੂੰ ਉਸ ਦੇ ਨੂੰ ਪੁਲਿਸ ਨੂੰ ਬੁਲਾ ਕੇ ਉਸ ਦੀ ਕੰਪਲੇਂਟ ਕਰ ਦੇਈਂ, ਕਿਉਂਕਿ ਅਸੀਂ ਪ੍ਰੀਤ ਨੂੰ ਮਰਵਾਉਣਾ ਨਹੀਂ ਹੈ। ਜੇ ਪ੍ਰੀਤ ਨੂੰ ਕੁਛ ਹੋ ਗਿਆ ਇਸ ਘਰ ਵਿੱਚ ਤਾਂ ਸਾਰੇ ਟੱਬਰ ਦਾ ਨਾਂ ਥਾਣੇ ਵਿੱਚ ਲਿਖਿਆ ਜਾਏਗਾ ਤੇ ਕਿਸੇ ਨੇ ਸਾਡੀ ਕੋਈ ਗੱਲਬਾਤ ਨਹੀਂ ਸੁਣਨੀ। ਤੇ ਸੰਦੀਪ ਕਹਿੰਦੀ ਹੈ ਕਿ ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਸੋਨੂੰ ਤੇ ਜੀਤਾ ਘਰ ਤੋਂ ਬਾਹਰ ਜਾਂਦੇ ਹਨ ਤੇ ਮੰਮੀ ਸੋਚਦੇ ਨੇ ਕਿ ਹੁਣ ਇਹ ਚੰਗਾ ਮੌਕਾ ਹੈ ਪ੍ਰੀਤ ਨੂੰ ਮਿਲਣ ਦਾ। ਹੁਣ ਦੇਖਦੇ ਹਾਂ ਆਉਣ ਵਾਲੇ ਟਾਈਮ ਵਿੱਚ ਕਿ ਉਹ ਪ੍ਰੀਤ ਨੂੰ ਆਪਣੇ ਘਰ ਬੁਲਾਉਂਦੇ ਹਨ ਜਾਂ ਉਹ ਪ੍ਰੀਤ ਨੂੰ ਖੁਦ ਮਿਲਣ ਜਾਂਦੇ ਹਨ। ਜੇ ਇਸ ਬਾਰੇ ਸੋਨੂੰ ਜੀਤਾ ਨੂੰ ਪਤਾ ਲੱਗੇਗਾ ਤਾਂ ਅੱਗੇ ਕਹਾਣੀ ਕੀ ਹੋਵੇਗੀ, ਸਾਡੇ ਚੈਨਲ ਨਾਲ ਬਣੇ ਰਹੋ। ਤੁਹਾਡਾ ਸਾਰਿਆਂ ਦਾ ਧੰਨਵਾਦ, thank you.